ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਨੇਰ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਦੇ ਬਿਲਕੁਲ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੁਸੀਂ ਲਾਈਵ ਮਿਲਕਿੰਗ ਦੇਖੀ ਹੋਣੀ ਹੈ। ਦੋ ਮੱਝਾਂ ਦੀ ਹੁਣੇ ਚੁਆਈ ਅਸੀਂ ਕਰਕੇ ਹਟੇ ਹਾਂ। ਲਗਭਗ ਟਾਈਮ ਸਵਾ ਛੇ ਤੋਂ ਸਾਢੇ ਛੇ ਦਾ ਹੈ। ਬੈਟਰੀ ਦੇ ਚਾਨਣੇ ਇੱਕ ਵੀਡੀਓ ਬਣਾ ਰਹੇ ਹਾਂ ਕਿਉਂਕਿ ਇੱਕ ਝੋਟੀ ਇੱਕ ਮੱਝ ਬਾਈ ਹੋਰਾਂ ਨੇ ਵਿਕਾਊ ਕੀਤੀ ਹੈ। ਇਹਦੀ ਮਿਲਕਿੰਗ ਹੋਣ ਵਾਲੀ ਹੈ, ਚੰਗੇ ਦੁੱਧ ਵਾਲੀ ਹੈ। ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਮੱਝ ਪਸੰਦ ਆ ਜੂਗੀ, ਕਿਉਂਕਿ ਤਿਆਰ ਦੁੱਧ ਵਾਲੀ ਹੈ, ਤਾਂ ਤੁਸੀਂ ਦੋ ਟਾਈਮ ਦੁੱਧ ਤਿੰਨ ਟਾਈਮ ਦੁੱਧ ਚੋ ਸਕਦੇ ਹੋ। ਤਸੱਲੀ ਕਰਨਾ ਹੱਕ ਹੈ, ਤਾਂ ਜ਼ਰੂਰ ਤਸੱਲੀ ਕਰਕੇ ਖਰੀਦਿਓ। ਆਓ ਬਾਈ ਤੋਂ ਜਾਣਕਾਰੀ ਲਈਏ, ਫਿਰ ਇਹਨੂੰ ਤੋਰਾਂਗੇ ਆਪਾਂ। ਪਹਿਲਾਂ ਥੋੜੀ ਇਨਫੋਰਮੇਸ਼ਨ ਲੈ ਲੈਂਦੇ ਹਾਂ। ਚਾਨਣ ਬੈਟਰੀ ਦਾ ਕੀਤਾ ਸੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅਰਵਿੰਦਰ ਬਾਈ, ਅੱਜ ਜਿਹੜੀ ਇਹ ਮੱਝ ਹੁਣ ਆਪਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਈ ਹੈ?
ਤੀਜਾ ਸੂਆ ਸੂਈ ਬਈ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਪੱਚੀ ਦਿਨ ਹੋ ਗਏ ਬਈ।
ਪੱਚੀ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਹਾਜ਼ਰ ਹੈ?
ਕੰਡੇ ਤੋਲ ਵਾਲਾ ਬਾਈ ਹੁਣ ਸੋਲਾਂ ਕਿਲੋ ਤਿਆਰ ਆ।
ਸੋਲਾਂ ਕਿਲੋ ਕੰਡੇ ਤੋਲ ਵਾਲਾ ਹਾਜ਼ਰ ਹੈ।
ਹਾਂਜੀ ਹਾਂਜੀ ਬਾਈ।
ਬੱਚਾ ਇਹਦੇ ਨਾਲ ਕੀ ਹੈ?
ਬੱਚਾ ਮੇਲ ਕਾਫ।
ਮੇਲ ਕਾਫਾ। ਕੀ ਰੇਟ ਰਹੂਗਾ ਇਹਦਾ ਬਾਈ?
ਇਹ ਬਾਈ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਤੇ ਸੱਠ ਹਜ਼ਾਰ ਰੇਟ।
ਹਾਂਜੀ।
ਤੋਰ ਕੇ ਬਾਈ ਇਹਨੂੰ। ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਇੱਕ ਲੱਖ ਤੇ ਸੱਠ ਹਜ਼ਾਰ ਰੇਟ ਹੈ। ਸੂਆ ਤੀਜਾ, ਪੱਚੀਆਂ ਦਿਨਾਂ ਦੀ ਸੂਈ ਹੈ। ਸੋ ਦੁੱਧ ਜਿਹੜਾ ਹਾਜ਼ਰ ਹੈ ਉਹ ਤੁਹਾਨੂੰ ਦੱਸਤਾ ਹੈ। ਹੁਣ ਇਹਨੂੰ ਚੋਣ ਦੀ ਕਾਹਲੀ ਹੈ ਥੋੜੀ ਜਿਹੀ, ਇਹ ਆ ਵੀ ਮਿਲਕਿੰਗ ਹੋਵੇ, ਕਿਉਂਕਿ ਮੱਝ ਚੰਗੇ ਦੁੱਧ ਵਾਲੀ ਹੈ, ਤਿਆਰ ਦੁੱਧ ਵਾਲੀ ਹੈ। ਚਵਾਈ ਥੋੜੀ ਲੇਟ ਹੈ ਹੁਣ। ਦੇਖੋ ਇਹਦਾ ਹਵਾਨਾ ਦੋਸਤੋ, ਪੱਕੇ ਫਿਕਸ ਹਵਾਨੇ ਦੀ, ਜੋਸ਼ ਵਾਲੇ ਹਵਾਨੇ ਵਾਲੀ ਮੱਝ ਹੈ। ਮਾਮੂਲੀ ਜਿਹਾ ਇਹ ਲੱਗਦਾ ਵੀ ਜਿਵੇਂ ਸਾਈਡ ਦਾ ਥੋੜਾ ਫਰਕ ਹੁੰਦਾ ਉੱਨੀ ਇੱਕੀ, ਬਾਕੀ ਜਿਹੜਾ ਭਰਾ ਆਊਗਾ ਉਹ ਪਾਸ ਕਰ ਲੂਗਾ। ਚੋ ਕੇ ਦੇਖ ਲਿਓ, ਦੋ ਟਾਈਮ ਤਿੰਨ ਟਾਈਮ ਭਾਵੇਂ ਚੋ ਲਿਓ। ਦੁੱਧ ਜਿਹੜਾ ਤਿਆਰ ਆ ਉਹ ਤੁਹਾਨੂੰ ਦੱਸਿਆ। ਰੇਟ ਇੱਕ ਲੱਖ ਤੇ ਸੱਠ ਹਜ਼ਾਰ ਹੈ। ਚੰਗਾ ਹਵਾਨਾ ਦੋਸਤੋ, ਚੌੜਾ ਹਵਾਨਾ ਪੂਰਾ। ਚੋਣ ਦੀ ਥੋੜੀ ਕਾਹਲੀ ਕਰ ਰਹੀ ਹੈ ਮੱਝ, ਕਿਉਂਕਿ ਚੰਗੇ ਦੁੱਧ ਵਾਲੇ ਪਸ਼ੂ ਨੂੰ ਇਹ ਹੁੰਦਾ ਵੀ ਉਹਦੀ ਮਿਲਕਿੰਗ ਛੇਤੀ ਹੋਵੇ। ਬੰਨ੍ਹ ਦੇ ਬਾਈ। ਇਹਦੇ ਨਾਲ ਮੇਲ ਕਾਫ ਹੈ ਦੋਸਤੋ, ਬੱਚਾ ਇਹਨੇ ਕੱਟੇ ਨੂੰ ਜਨਮ ਦਿੱਤਾ। ਪੱਚੀਆਂ ਦਿਨਾਂ ਦੀ ਸੂਈ ਮੱਝ ਥੱਲੇ ਇੰਨਾ ਦੁੱਧ ਹੈ ਇਸ ਟਾਈਮ ਜਿਹੜਾ ਉਹ ਹਾਜ਼ਰ ਹੈ। ਉਹ ਤੁਸੀਂ ਇਹਦਾ ਢਾਂਚਾ ਦੇਖ ਲਓ। ਬਾਈ ਪੂਛ ਫੜੀ ਮਾੜੀ ਜੀ। ਸੋ ਹਵਾਨਾ ਦੇਖੋ, ਪੂਰਾ ਜੋਸ਼ ਵਾਲਾ ਇਹਦਾ ਹਵਾਨਾ। ਛੱਡ ਦੇ ਬਾਈ ਇਹਨੂੰ। ਇਹਦੀ ਜਗ੍ਹਾ ਤੋਂ ਹਿਲਾ ਕੇ ਅਸੀਂ ਪਾਸੇ ਬੱਧਾ ਕਿਉਂਕਿ ਵੀਡੀਓ ਬਣਾਉਣੀ ਸੀ, ਉਹਦੇ ਕਰਕੇ ਥੋੜਾ ਉਪਰਾ ਕਰਦੀ ਹੈ। ਹੁਣ ਚੋਣ ਦੀ ਖਿੱਚ ਇਹਨੂੰ।
ਹਾਂਜੀ ਹਾਂਜੀ ਬਾਈ।
ਠੀਕ ਹੈ, ਉਧਰੋਂ ਫੇਰ ਹੱਕ ਦੇ ਬਾਈ। ਸੋ ਦੋਸਤੋ, ਚੁਆਈ ਦੀ ਖਿੱਚ ਕਰ ਰਹੀ ਹੈ, ਇਹ ਤੋਂ ਬਾਅਦ ਚ ਇਹਦੀ ਮਿਲਕਿੰਗ ਹੋਣੀ ਹੈ। ਫੇਰ ਹਵਾਨਾ ਦੇਖੋ ਸਾਈਡ ਨੂੰ ਜਾਂਦੀ ਤੋਂ। ਸੋ ਇਹ ਇੱਕ ਹੀ ਝੋਟੀ, ਇੱਕ ਹੀ ਮੱਝ ਜਿਹੜੀ ਬਾਈ ਕੋਲ ਵਿਕਾਊ ਸੀ। ਹਾਂ ਬਾਈ।
ਇਹ ਬਾਈ ਜੀ ਠੰਡੀ ਸੀਲ ਬਹੁਤ ਆ।
ਅੱਛਾ,
ਦੁੱਧ ਹੀ ਸੁੱਕੂਗਾ ਬਾਈ, ਮੰਨ ਲਓ ਇਹ ਭੱਜਦੀ ਨਹੀਂ, ਲੱਤ ਨਹੀਂ ਮਾਰਦੀ ਬਾਈ।
ਅੱਛਾ, ਆਪ ਨਹੀਂ ਲੈ ਕੇ ਭਾਈ ਦੁੱਧੋਂ ਸੁੱਕੂਗੀ ਜੋ ਸੁੱਕੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਲੰਬਾ ਟਾਈਮ ਦੁੱਧ ਪਿਆਉਣ ਵਾਲੀ ਝੋਟੀ ਇਹ ਮੱਝ। ਹਵਾਨਾ ਫੇਰ ਦੇਖੋ, ਚੰਗੀ ਹੈ ਗਾੜੀ, ਸੋਹਣਾ ਦਿਸਦਾ ਹੈ। ਇੱਕ ਲੱਖ ਤੇ ਸੱਠ ਹਜ਼ਾਰ ਦੀ ਡਿਮਾਂਡ ਬਾਈ ਨੇ ਕੀਤੀ ਹੈ। ਧੰਨਵਾਦ ਵੀਡੀਓ ਦੇਖਣ ਲਈ।